ਪੰਜਾਬ ਦੇ ਵਿੱਚ ਲਗਾਤਾਰ ਚਾਈਨਾ ਡੋਰ ਦਾ ਕਹਿਰ, ਇਸ ਨੂੰ ਲੈ ਕੇ ਚਾਈਨਾ ਡੋਰ ਦੇ ਕਈ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਹੁਣ ਪੰਜਾਬ ਪੁਲਿਸ ਸਖਤੀ ਦੇ ਵਿੱਚ। ਇਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਰੇਡਾਂ ਕੀਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਜਿੱਥੇ ਪਤੰਗਾਂ ਦੀ ਦੁਕਾਨਾਂ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਦੂਜੇ ਪਾਸੇ ਜਿਹੜੇ ਮਹੱਲੇ ਬਸਤੀਆਂ ਦੇ ਵਿੱਚ ਕਿਸੇ ਜਗ੍ਹਾ ਪੁਲਿਸ ਨੂੰ ਸ਼ੱਕ ਲੱਗਦੀ ਹੈ, ਉਸ ਬਸਤੀ ਦੇ ਵਿੱਚ ਵੀ ਜਾ ਕੇ ਪੁਲਿਸ ਫੋਰਸ ਲਗਾਤਾਰ ਜਿਹੜੀ ਕਾਰਵਾਈ ਕਰ ਰਹੀ ਹੈ। ਇਸੇ ਨੂੰ ਲੈ ਕੇ ਖਬਰ ਤੁਹਾਨੂੰ ਸੁਨਾਮ ਤੋਂ ਦਿਖਾ ਰਿਹਾ। ਸੁਨਾਮ ਸ਼ਹਿਰ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਤੇ ਨਾਲ ਦੀ ਨਾਲ ਪੁਲਿਸ ਨੂੰ ਕਈ ਲੋਕਾਂ ਨੇ ਗੁਪਤ ਸੂਚਨਾ ਦਿੱਤੀ ਸੀ ਕਿ ਜਿਹੜੀ ਚਾਈਨਾ ਡੋਰ ਹੈ, ਉਹ ਸੁਨਾਮ ਦੇ ਇੰਦਰਾ ਬਸਤੀ ਦੇ ਵਿੱਚ ਕੁਝ ਲੋਕਾਂ ਵੱਲੋਂ ਵੇਚੀ ਜਾਂਦੀ। ਇਸ ਨੂੰ ਲੈ ਕੇ ਇੰਦਰਾ ਬਸਤੀ ਦੇ ਵਿੱਚ ਹੀ ਪੁਲਿਸ ਫੋਰਸ ਪਹੁੰਚ ਗਈ। ਤੁਸੀਂ ਦੇਖੋ, ਐਸਡੀਐਮ ਪ੍ਰਮੋਦ ਸਿੰਗਲਾ ਦੀ ਅਗਵਾਈ ਦੇ ਵਿੱਚ ਜਿਹੜੀ ਪੁਲਿਸ ਫੋਰਸ ਦੀ ਟੀਮਾਂ ਪਹੁੰਚੀਆਂ ਨੇ। ਪੁਲਿਸ ਨੇ ਇੰਦਰਾ ਬਸਤੀ ਦੇ ਵਿੱਚ ਜਾ ਕੇ, ਤੁਸੀਂ ਦੇਖੋ, ਘਰ ਘਰ ਜਾ ਕੇ ਤਲਾਸ਼ੀ ਲਈ ਹੈ। ਇੱਥੋਂ ਤੱਕ ਕਿ ਘਰ ਦੇ ਬਰਤਨ ਵੀ ਜਿਹੜੇ ਫਰੋਲ ਦਿੱਤੇ ਨੇ ਕਿ ਚਾਈਨਾ ਡੋਰ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਵੇਚਣ ਦੇਣੀ। ਤੇ ਇਸ ਨੂੰ ਲੈ ਕੇ ਇਹ ਵੀ ਦੱਸ ਦਿੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਇਹ ਬੈਨ ਕੀਤੀ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਕਈ ਲੋਕ ਚੋਰੀ ਮੋਰੀ ਰਾਹੀਂ ਇਸ ਚਾਈਨਾ ਡੋਰ ਨੂੰ ਵੇਚ ਰਹੇ ਨੇ, ਜੋ ਕਿ ਬਹੁਤ ਹੀ ਘਾਤਕ ਹੈ। ਜਿੱਥੇ ਜਾਨਵਰਾਂ ਵਾਸਤੇ ਘਾਤਕ ਹੈ, ਉੱਥੇ ਹੁਣ ਇਨਸਾਨਾਂ ਦੇ ਵੀ ਉੱਤੇ ਵੀ ਲਗਾਤਾਰ ਜਿਹੜੀ ਇਹ ਚਾਈਨਾ ਡੋਰ ਹਮਲਾ ਕਰ ਰਹੀ ਹੈ। ਕਈਆਂ ਦੇ ਗਲੇ ਕੱਟ ਰਹੇ ਨੇ, ਕਈਆਂ ਦੇ ਮੂੰਹ ਤੇ ਉੱਤੇ ਆ ਕੇ ਵੱਜ ਜਾਂਦੀ, ਜਿਸ ਤੋਂ ਬਾਅਦ ਜਾ ਕੇ ਟਾਂਕੇ ਲੱਗਦੇ ਨੇ। ਤਾਂ ਇਸੇ ਨੂੰ ਲੈ ਕੇ ਪੁਲਿਸ ਤੁਸੀਂ ਦੇਖੋ ਕਿਵੇਂ ਸਖਤੀ ਦੇ ਵਿੱਚ ਹੈ, ਪੂਰੀਆਂ ਪੁਲਿਸ ਫੋਰਸਾਂ ਲੈ ਕੇ ਜਿਹੜੀ ਸੁਨਾਮ ਸ਼ਹਿਰ ਦੇ ਵਿੱਚ ਘੁੰਮੀ ਹੈ ਤੇ ਇਸ ਨੂੰ ਲੈ ਕੇ ਜਿਸ ਦੁਕਾਨਾਂ ਦੀ ਚੈਕਿੰਗ ਕੀਤੀ ਹੈ, ਉੱਥੇ ਹੀ ਤੁਸੀਂ ਦੇਖੋ ਕਿ ਘਰ ਘਰ ਜਾ ਕੇ ਵੀ ਚੈਕਿੰਗ ਕੀਤੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੁਲਿਸ ਆਪਣੇ ਤੌਰ ਤੇ ਬਖੂਬੀ ਜਿਹੜੀ ਆਪਣੀ ਡਿਊਟੀ ਨਿਭਾ ਰਹੀ ਹੈ, ਪਰ ਆਮ ਲੋਕਾਂ ਨੂੰ ਵੀ ਚਾਹੀਦਾ ਕਿ ਆਮ ਲੋਕ ਵੀ ਪੁਲਿਸ ਦਾ ਸਾਥ ਦੇਣ ਕਿ ਅਗਰ ਤੁਹਾਨੂੰ ਲੱਗਦਾ ਹੈ ਕੋਈ ਬੰਦਾ ਇਸ ਤਰੀਕੇ ਦਾ ਚਾਈਨਾ ਡੋਰ ਵੇਚ ਰਿਹਾ ਹੈ ਜਾਂ ਫਿਰ ਚਾਈਨਾ ਡੋਰ ਕੋਈ ਖਰੀਦਣ ਵਾਲਾ ਵੀ ਹੈ, ਉਹਦੀ ਜਾਣਕਾਰੀ ਵੀ ਜ਼ਰੂਰ ਪੁਲਿਸ ਨੂੰ ਦੇਣੀ ਚਾਹੀਦੀ ਹੈ। ਗੁਪਤ ਸੂਚਨਾ ਦੱਸਿਆ ਕਿ ਪੁਲਿਸ ਕਹਿ ਰਹੀ ਕਿ ਸਾਨੂੰ ਗੁਪਤ ਸੂਚਨਾ ਦੇ ਦੇਵੇ, ਉਹਦਾ ਨਾਮ ਵੀ ਜਿਹੜਾ ਗੁਪਤ ਰੱਖਿਆ ਜਾਵੇਗਾ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਪੁਲਿਸ ਜਿਹੜੀ ਘਰ ਘਰ ਜਾ ਕੇ ਜਿਹੜੀ ਪੂਰੀ ਤਲਾਸ਼ੀ ਲੈ ਰਹੀ ਹੈ। ਕਿਸੇ ਤਰੀਕੇ ਨਾਲ ਵੀ ਚਾਈਨਾ ਡੋਰ ਦਾ ਕਹਿਰ ਪੰਜਾਬ ਦੇ ਵਿੱਚ ਨਹੀਂ ਵਰਤਣ ਦੇਣਾ। ਇਸ ਨੂੰ ਲੈ ਕੇ ਤੁਸੀਂ ਦੇਖੋ, ਜਿੱਥੇ ਲੇਡੀ ਕਾਂਸਟੇਬਲ ਤੇ ਨਾਲ ਜਿਹੜੀ ਪੁਲਿਸ ਫੋਰਸ ਦੀਆਂ ਟੀਮਾਂ ਪਹੁੰਚੀਆਂ ਨੇ, ਘਰ ਦੇ ਵਿੱਚ ਹਰ ਇੱਕ ਚੀਜ਼ ਦੀ ਜਿਹੜੀ ਫਰੋਲਾ ਫਰੋਲੀ ਕੀਤੀ ਜਾ ਰਹੀ। ਜਿਸ ਤਰੀਕੇ ਨਾਲ ਇੱਥੇ ਬਸਤੀ ਦੇ ਵਿੱਚ ਦੱਸਿਆ ਕਿ ਬਸਤੀ ਦੇ ਵਿੱਚ ਇਹ ਚਾਈਨਾ ਡੋਰ ਵੇਚੀ ਜਾਂਦੀ ਹੈ। ਦੁਕਾਨਦਾਰਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਤਾਂ ਨਹੀਂ ਵੇਚ ਰਹੇ, ਪਰ ਕਈ ਬਸਤੀਆਂ ਐਸੀਆਂ ਨੇ ਜਿਹੜੀਆਂ ਲਗਾਤਾਰ ਚਾਈਨਾ ਡੋਰ ਦੀ ਵੇਚ ਰਹੇ ਨੇ। ਤਾਂ ਇਸ ਨੂੰ ਲੈ ਕੇ ਇੰਦਰਾ ਬਸਤੀ ਜਿਹੜੀ ਹੈ ਸੁਨਾਮ ਦੇ ਵਿੱਚ ਹੈ, ਇੰਦਰਾ ਬਸਤੀ ਸੁਨਾਮ ਦੇ ਵਿੱਚ ਤੁਸੀਂ ਦੇਖੋ, ਘਰ ਦੇ ਵਿੱਚ ਜਾ ਕੇ ਪੂਰੀ ਚੈਕਿੰਗ ਕੀਤੀ ਹੈ। ਇਸ ਨੂੰ ਲੈ ਕੇ ਸੀਨੀਅਰ ਅਧਿਕਾਰੀ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਪਾਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਪ੍ਰਸ਼ਾਸਨ ਨੇ ਉਰੇ ਚੈਕਿੰਗ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਬਾਜ਼ਾਰਾਂ ਦੇ ਵਿੱਚ ਇਹ ਚਾਈਨਾ ਡੋਰ ਨਹੀਂ ਵਿਕਦੀ ਨਾ ਤਾਂ ਇਹ ਪਹਿਲੀ ਗੱਲ ਤਾਂ ਚਾਈਨਾ ਡੋਰ ਹੈ। ਇਹ ਜਿਹੜੀ ਡੋਰ ਹੈ, ਪਲਾਸਟਿਕ ਦੀ ਡੋਰ ਹੈ। ਚਾਈਨਾ ਨੂੰ ਤਾਂ ਉਹੀ ਬਦਨਾਮ ਕੀਤਾ ਜਾ ਸਕਦਾ। ਕੱਲ ਧੂਰੀ ਪੁਲਿਸ ਨੇ ਚਾਈਨਾ ਡੋਰ ਦੀਆਂ 10 ਪੇਟੀਆਂ ਖਿਡੌਣੇ ਵਾਲਿਆਂ ਤੋਂ ਫੜੀਆਂ, 188 ਦੀ ਧਾਰਾ ਲਾ ਕੇ ਨਾਲ ਦੀ ਨਾਲ ਜ਼ਮਾਨਤ ਕਰਾਤੀ। ਸਾਡੇ ਵਰਗੇ ਤੋਂ ਫੜੀ ਜਾਵੇ, 308 ਲਾ ਦਿੰਦੇ ਨੇ। ਕੀ ਗੱਲ ਬਈ, ਸਾਡੇ ਨਾਲ ਕੋਈ ਦੁਸ਼ਮਣੀ ਹੈ?
ਇਹ ਡੋਰ ਗਲੀ ਮਹੱਲਿਆਂ 'ਚ ਵਿਕ ਰਹੀ ਹੈ, ਆਨਲਾਈਨ ਵਿਕ ਰਹੀ ਹੈ।
ਆਨਲਾਈਨ?
ਗੂਗਲ ਤੇ ਜਾਓ, ਮੋਨੋਕੈਟ ਡੋਰ ਸਰਚ ਕਰੋ, 1 ਮਿੰਟ 'ਚ ਤੁਹਾਡੇ ਘਰੇ ਆ ਜਾਊਗੀ, 1000 ਰੁਪਏ ਲੈਣਗੇ। ਇਹ ਗਲੀਆਂ ਮਹੱਲਿਆਂ 'ਚ ਵਿਕ ਰਹੀ ਹੈ, ਮੁੰਡੇ ਖੁੰਡੇ ਵੇਚ ਰਹੇ ਨੇ। ਛੱਤਾਂ ਤੇ ਚੜੋਗੇ ਬਸੰਤ ਵਾਲੇ ਦਿਨ, ਸਾਰਿਆਂ ਦੇ ਘਰ 1000 ਬੱਚਾ ਹੈ ਤਾਂ 999 ਬੱਚਿਆਂ ਕੋਲ ਚਾਈਨਾ ਡੋਰ ਹੈ। ਸਾਡੀ ਦੂਜੀ ਡੋਰ ਵਿਕ ਹੀ ਨਹੀਂ ਰਹੀ ਹੈਗੀ। ਪਹਿਲਾਂ 1000 ਰੁਪਏ ਕਿਲੋ ਸੀ ਧਾਗੇ ਵਾਲੀ ਡੋਰ, ਉਹ 400 ਰਹਿ ਗਈ, ਉਹ 1500 ਰੁਪਏ ਕਿਲੋ ਹੋ ਗਈ।
ਨਹੀਂ, ਹੁਣ ਇਹ ਕਿੱਥੇ ਕਿੱਥੇ ਸੁਨਾਮ ਚ ਕਿੱਥੇ ਕਿੱਥੇ ਜਾ ਰਹੀ ਹੈ?
ਸੁਨਾਮ ਦੇ ਵਿੱਚ ਇੰਦਰਾ ਬਸਤੀ ਦੇ ਵਿੱਚ ਜਿੰਨੀ ਮਰਜ਼ੀ ਲੈ ਲਓ, ਚੌਹੱਟੇ ਦੇ ਵਿੱਚ ਜਿੰਨੀ ਮਰਜ਼ੀ ਲੈ ਲਓ, ਬਾਣੀਆਂ ਦੇ ਮੁੰਡੇ ਤੱਕ ਵੀ ਵੇਚ ਰਹੇ ਨੇ। ਸਾਡੀ ਦੁਕਾਨ ਤੇ ਵੀ ਆਉਂਦੇ ਨੇ, ਕੱਲ ਵੀ ਬੱਚੇ ਇੱਥੇ ਹੀ ਸੌਦੇ ਕਰੀ ਜਾਂਦੇ ਆ, ਗਲੀ ਇੱਥੇ ਬਾਜ਼ਾਰ ਦੇ ਵਿੱਚ ਬੱਚੇ ਵੇਚਦੇ ਫਿਰਦੇ ਨੇ।
ਸੋਸ਼ਲ ਮੀਡੀਆ ਰਾਹੀਂ ਹੋ ਰਿਹਾ ਸੌਦੇ?
ਸੋਸ਼ਲ ਮੀਡੀਆ ਰਾਹੀਂ ਸੌਦੇ ਹੋ ਰਹੇ ਨੇ।
ਕੀ ਰੇਟ ਵਿਕ ਰਹੀ ਹੈ ਹੁਣ ਤੁਹਾਡੇ ਮੁਤਾਬਿਕ ਇਹ?
1000 ਰੁਪਏ ਦਾ ਗੁੱਟ ਵੇਚ ਰਹੇ ਆ, 500 ਰੁਪਏ ਦਾ ਗੁੱਟ ਵੇਚ ਰਹੇ ਨੇ। ਬੰਦ ਕਿਵੇਂ ਹੋ ਜਾਊਗੀ? ਬਾਜ਼ਾਰਾਂ 'ਚ ਵਿਕਦੀ ਨਹੀਂ ਹੈਗੀ, ਫੜੀ ਕਿਵੇਂ ਜਾਊਗੀ? ਕੱਲ ਹੁਣ ਧੂਰੀ ਫੜੀ ਹੈ, 302 ਦਾ ਪਰਚਾ ਕਰੋ, ਆਪੇ ਹੀ ਨਹੀਂ ਮੁੜ ਕੇ ਕੋਈ ਵੇਚੂਗਾ। 10 ਗੁੱਟ 188 ਦੀ ਧਾਰਾ ਲਾ ਕੇ ਬੰਦੇ ਛੱਡਤੇ ਖਿਡੌਣਿਆਂ ਵਾਲੇ। ਐਸਪੀ ਨੇ ਖੁਦ ਫੜੀ ਹੈ ਉੱਥੇ। ਐਸਪੀ ਸੀਐਮ ਸਿਟੀ ਦਾ ਸ਼ਹਿਰ ਹੈ, ਫਿਰ ਵੀ 188 ਦੀ ਧਾਰਾ। ਕੀ ਗੱਲ ਬਈ, 188 ਦਾ ਕੀ ਮਤਲਬ? 302 ਲਾਓ, ਮੁੜ ਕੇ ਡੋਰ ਹੀ ਨਾ ਵਿਕੇਗੀ ਇਹ। ਠੀਕ।
ਤੇ ਚਾਈਨਾ ਡੋਰ ਨੂੰ ਲੈ ਕੇ ਮੁਹਿੰਮ ਦੇ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ।
ਮੁਤਾਬਕ ਸਰਕਾਰ ਦੀ ਮਤਲਬ ਕਿ ਪਾਬੰਦੀ ਵੀ ਹੈਗੀ ਆ, ਸਭ ਨੂੰ ਪਤਾ ਹੈ ਵੀ ਇਹਦਾ ਨੁਕਸਾਨ ਕਿੰਨਾ ਹੈ। ਵੀ ਜੇ ਉਹਦੇ ਬਾਵਜੂਦ ਤੁਸੀਂ ਵੇਚੋਗੇ, ਤੁਹਾਨੂੰ ਪਤਾ ਹੀ ਹੈ ਫਿਰ ਜਿਹੜੀ ਬਣਦੀ ਯੋਗ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਰਿਕੁਐਸਟ ਹੈ, ਐਸਾ ਕੰਮ ਨਾ ਕਰਿਓ।
ਅਸੀਂ ਤਾਂ ਹੱਥ ਵੀ ਨਹੀਂ ਲਾਉਂਦੇ।
ਗੁੱਡ ਵੈਰੀ।
ਚੰਗੀ ਗੱਲ ਹੈ ਜੇ ਨਹੀਂ ਲਾਉਂਦਾ। ਮੇਨ ਮਕਸਦ ਇਹੀ ਸੀਗਾ ਵੀ ਬਾਜ਼ਾਰ ਦੇ ਵਿੱਚ ਜਾ ਕੇ ਚੈੱਕ ਕਰਕੇ ਨਹੀਂ ਕਰਦੇ ਤਾਂ ਚੰਗੀ ਗੱਲ ਹੈ। ਕੋਈ ਇੱਥੇ ਕੋਈ ਘਰ ਰੱਖਦਾ ਤੁਹਾਡਾ ਚਾਈਨਾ ਡੋਰ ਵੈਸੇ?
ਪਤਾ ਨਹੀਂ, ਆਪਾਂ ਤਾਂ ਬਸ ਹੀ ਕੰਮ
ਸਾਡੇ ਕੋਈ ਨਹੀਂ ਰੱਖਦਾ ਜੀ ਉਰੇ ਜੀ।
ਇਸ ਬਾਜ਼ਾਰ ਦੇ ਵਿੱਚ ਕੋਈ ਨਹੀਂ ਰੱਖਦਾ।
ਨਹੀਂ ਰੱਖਦਾ ਜੀ।
ਤੇ ਫਿਰ ਜਿਹੜੇ ਲੋਕਾਂ ਕੋਲ ਆਉਂਦੀ ਹੈ, ਕਿੱਥੋਂ ਆ ਰਹੀ ਹੈ ਉਹ?
ਉਹ ਜੀ ਜਿਹੜੀਆਂ ਇੱਧਰ ਆਪਣੇ ਜਿਹੜੇ ਇੱਧਰ ਸੈਂਸੀ ਨੇ, ਹੋਰ ਨੇ ਜੀ, ਉੱਧਰ ਜਵਾਕ ਵੇਚ ਰਹੇ ਨੇ ਜੀ।
ਅੱਛਾ ਜੀ।
ਬਲਕਿ ਧਾਗੇ ਵਾਲੀ ਇਹ ਲਾ ਲਓ ਵੀ ਪਿਛਲੇ ਸਾਲ ਲੱਭੀ ਨਹੀਂ ਸੀ, ਇਸ ਸਾਲ ਧਾਗੇ ਵਾਲੀ ਵਿਕੀ ਨਹੀਂ ਰਹੀ ਜੀ। ਆਹ ਪਈ ਆ ਦੁਕਾਨ ਭਰੀ ਸੀ।
ਅੱਛਾ, ਮਤਲਬ ਕਿ ਤੁਹਾਡਾ ਮਤਲਬ ਹੈ ਐਤਕੀ ਚਾਈਨਾ ਡੋਰ ਜ਼ਿਆਦਾ ਵਿਕ ਰਹੀ ਹੈ?
ਹਾਂ, ਜੇ ਧਾਗੇ ਬਹੁਤ ਜ਼ਿਆਦਾ ਵਿਕ ਰਹੀ ਹੈ ਜੀ।
ਪਰ ਰੌਲਾ ਤਾਂ ਇਸ ਗੱਲ ਦਾ ਨਾ ਹੈ ਤਾਂ ਫਿਰ ਤੁਹਾਡੇ ਚੋਂ ਕੋਈ ਬੰਦੇ ਨੇ ਨਾ ਵੇਚਣ ਵਾਲੇ।
ਨਹੀਂ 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 ਨਹੀਂ, ਦੁਕਾਨਦਾਰ ਕੋਈ ਨਹੀਂ ਵੇਚ ਰਿਹਾ ਜੀ।
ਸੈਂਸੀ ਕਿਹੜੇ ਪਾਸੇ?
ਜਿਹੜੇ ਇੱਧਰ ਵਿਹੜੇ ਨੇ ਜੀ, ਇੰਦਰਾ ਬਸਤੀ ਹੈ ਜੀ, ਸਾਰੇ ਕਿਤੇ ਵਿਕ ਰਹੀ ਹੈ ਜੀ, ਸ਼ਰੇਆਮ ਵਿਕਦੀ ਹੈ ਜੀ।
ਜੀ ਸਰ, ਉਧਰ ਹੈ ਇੰਦਰਾ ਬਸਤੀ। ਉਹ ਕਰਦੇ ਹਾਂ ਸਰ, ਹਾਂਜੀ, ਉਧਰ ਮੰਨਦੇ ਹਾਂ। ਬਿਲਕੁਲ ਬਿਲਕੁਲ ਕਰ ਰਹੇ ਹਾਂ।
ਸਰ,
ਹਾਂਜੀ।
ਹਾਂਜੀ
ਤੁਸੀਂ ਅੱਜ ਚੈਕਿੰਗ ਕੀਤੀ ਹੈ ਸਾਂਝੇ ਤੌਰ ਤੇ, ਪੁਲਿਸ ਵੀ ਤੁਹਾਡੇ ਨਾਲ ਹੈ, ਵਪਾਰੀਆਂ ਨਾਲ ਵੀ ਗੱਲ ਕੀਤੀ ਹੈ।
ਜੀ।
ਇਹਨਾਂ ਦਾ ਕਹਿਣਾ ਵੀ ਚਾਈਨਾ ਡੋਰ ਸੈਂਸੀ ਮਹੱਲੇ 'ਚ ਵਿਕ ਰਹੀ ਹੈ, ਵੀ ਆਮ ਦੁਕਾਨਦਾਰ ਨਹੀਂ ਕੋਈ ਵੇਚ ਰਿਹਾ।
ਇਸ ਤਰ੍ਹਾਂ ਵੀ ਹੁਣ ਇਹਨਾਂ ਨੇ ਦੱਸਿਆ, ਚਾਈਨਾ ਡੋਰ ਦਾ ਸਭ ਨੂੰ ਪਤਾ ਹੈ ਵੀ ਪੰਜਾਬ ਸਰਕਾਰ ਵੱਲੋਂ ਇਹਦੇ ਤੇ ਬੈਨ ਹੈ ਔਰ ਇਹਦੇ ਨੁਕਸਾਨ ਸਭ ਨੂੰ ਪਤਾ ਹੈ। ਇਸੇ ਕਰਕੇ ਇਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਏ ਸੀਗੇ, ਜਿੱਥੇ ਹੁਣ ਇਹਨਾਂ ਨੇ ਦੱਸਿਆ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਵਿਜ਼ਿਟ ਕਰ ਰਹੇ ਹਾਂ ਅਸੀਂ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਚਾਈਨਾ ਡੋਰ ਯੂਜ਼ ਕਰ ਰਹੇ ਨੇ, ਕਿੰਨੇ ਮਤਲਬ
ਇਹੀ ਮਤਲਬ ਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਇਹਦਾ ਜਿਹੜਾ ਨੁਕਸਾਨ ਹੈ ਉਹ ਕਦੇ ਇਹਦੀ ਭਰਪਾਈ ਨਹੀਂ ਹੋ ਸਕਦੀ। ਜਿਹੜੀ ਜਾਨ ਦੀ ਕੀਮਤ ਬਹੁਤ ਜ਼ਿਆਦਾ ਕੀਮਤ ਹੁੰਦੀ ਹੈ। ਇਸ ਕਰਕੇ ਚਾਈਨਾ ਡੋਰ ਆਪਦੀ ਨਾ ਇਸਤੇਮਾਲ ਕਰੋ ਔਰ ਸਰਕਾਰ ਦਾ ਇਸ ਤੇ ਬੈਨ ਵੀ ਹੈ ਔਰ ਇਹਦਾ ਨੁਕਸਾਨ ਵੀ ਹੈ, ਦੋਨੋਂ ਚੀਜ਼ਾਂ ਨੇ ਇਹਦੀਆਂ।
ਸਰ, ਸੋਸ਼ਲ ਮੀਡੀਆ ਤੇ ਅੱਜ ਤੁਹਾਡਾ ਨੰਬਰ ਵੀ ਦਿੱਤਾ ਗਿਆ ਵੀ ਜੇ ਕਿਸੇ ਨੂੰ ਚਾਈਨਾ ਡੋਰ ਬਾਰੇ ਪਤਾ ਲੱਗਦਾ ਹੈ, ਤੇ ਇੱਕ ਲੋਕਾਂ ਦੇ ਮਨ 'ਚ ਡਰ ਹੈ ਵੀ ਜੇ ਅਸੀਂ ਦੱਸਦੇ ਹਾਂ ਕਿ ਸਾਡਾ ਨਾ ਨਾਮ ਕਿਤੇ ਆਵੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਜੀ। ਨਹੀਂ, ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੇ ਅਸੀਂ ਤਾਂ ਹੀ ਇੱਕ ਮੈਸੇਜ ਦੇਣ ਲਈ, ਸਰਚ ਕਰਨ ਲਈ ਅੱਜ ਸਰ ਨਾਲ ਆਏ ਹਾਂ ਤੇ ਕਿਸੇ ਵੀ ਤਰ੍ਹਾਂ ਇਹ 'ਚ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿਹੜਾ ਮੇਰਾ ਨੰਬਰ ਹੈ, ਜੇ ਕਿਸੇ ਹੋਰ ਨਾਲ ਮੇਰੇ ਨਾਲ ਡਾਇਰੈਕਟਲੀ ਸ਼ੇਅਰ ਕਰ ਸਕਦੇ ਹੋ, ਤਾਂ ਉਸ ਗੱਲ ਦੀ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ। ਅਸੀਂ ਹੋਰ ਵੀ ਜਿਹੜੀ ਮੁਹਿੰਮ ਚਲਾਈਆਂ ਨੇ, ਉਹਦੇ ਵਿੱਚ ਬੜਾ ਕਲੀਅਰ ਹੈ ਜੀ। ਮੇਰੇ ਵੱਲੋਂ ਜੋ ਮੈਨੂੰ ਕੋਈ ਇਨਫੋਰਮੇਸ਼ਨ ਦਊਗਾ, ਉਹਦਾ ਬਿਲਕੁਲ ਮਤਲਬ ਨਹੀਂ ਹੋਊਗਾ ਕਿ ਅੱਗੇ ਸ਼ੇਅਰ ਹੋਊਗੀ। ਆਪਾਂ ਇੱਕ ਸੁਸਾਇਟੀ ਦਾ ਸਾਰਾ ਪਬਲਿਕ ਤੇ ਪੁਲਿਸ ਦਾ ਇਕੱਠੇ ਮਿਲ ਕੇ ਹੀ ਭਲਾ ਹੋ ਸਕਦਾ ਹੈ, ਤਾਂ ਤੁਸੀਂ ਵੀ ਸਹਿਯੋਗ ਦਿਓ। ਜੇ ਕਿਤੇ ਕੋਈ ਇਹੋ ਜਿਹਾ ਕੁਝ ਚੱਲ ਰਿਹਾ, ਦੇਖੋ ਸਾਰਾ ਨੁਕਸਾਨ ਆ, ਆਪਾਂ ਕਿੰਨੇ ਕੇਸਿਸ ਸੁਣਦੇ ਹਾਂ ਜਿੱਥੇ ਜਾ ਰਹੇ ਨੇ, ਆ ਰਹੇ ਨੇ, ਉਹਨਾਂ ਦੇ ਡੋਰ ਵੱਜਦੀ, ਉਹ ਆਪਣੇ ਪਰਿਵਾਰ 'ਚ ਕੋਈ ਵੀ ਹੋ ਸਕਦਾ। ਤਾਂ ਇਨਫੋਰਮੇਸ਼ਨ ਦਿਓ, ਬੇਝਿਜਕ ਹੋ ਕੇ ਦਿਓ, ਅਸੀਂ ਉਹ 'ਤੇ ਬਿਲਕੁਲ ਸਰ ਖੜੇ ਨੇ, ਅਸੀਂ ਉਹ 'ਤੇ ਪ੍ਰੋਪਰ ਕਾਰਵਾਈ ਕਰਾਂਗੇ ਜੀ।
ਇਸ ਗੱਲ।